ਸਿਹਤ ਵਿਭਾਗ ਵੱਲੋਂ ਖਾਣ ਪੀਣ ਵਾਲੀਆਂ ਦੁਕਾਨਾਂ, ਕਨਫੈਕਚਰ ਦੀਆਂ ਦੁਕਾਨਾਂ ਤੇ ਰੇਹੜੀਆਂ ਦੀ ਚੈਕਿੰਗ ਕੀਤੀ ਗਈ। ਮੁੱਢਲੇ ਸਿਹਤ ਕੇਂਦਰ ਮਾਛੀਵਾੜਾ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਅਰਸ਼ਦੀਪ ਸਿੰਘ ਵਿਰਕ ਦੀ ਅਗਵਾਈ ਵਿੱਚ ਗਠਿਤ ਟੀਮਾਂ ਵੱਲੋਂ ਫਲਾਂ, ਸਬਜ਼ੀਆਂ, ਫਾਸਟ ਫੂਡ ਵਾਲੀਆਂ ਰੇਹੜੀਆਂ ਤੇ ਦੁਕਾਨਾਂ ਦਾ ਅਚਨਚੇਤ ਦੌਰਾ ਕਰ ਮੌਕੇ ਤੇ ਖਰਾਬ ਫਲ, ਸਬਜ਼ੀਆਂ, ਫਲ ਪਹਿਲਾਂ ਤੋਂ ਬਣਾਈਆਂ ਜੂਸ, ਸ਼ੇਕ ਮੌਕੇ ਤੇ ਨਸ਼ਟ ਕਰਵਾਇਆ ਗਿਆ। ਟੀਮਾਂ ਵੱਲੋਂ ਇੱਕ ਕਨਫੈਕਸ਼ਨਰੀ ਦੁਕਾਨ ਤੇ ਚੈਕਿੰਗ ਕੀਤੀ ਗਈ, ਜਿੱਥੇ ਕਿ ਖਰਾਬ ਪਏ, ਉੱਲੀ ਲੱਗੇ ਹੋਏ ਕੱਪ ਕੇਕ ਅਤੇ ਹੋਰ ਵੀ ਐਕਸਪਾਇਰੀ ਡੇਟ ਵਾਲਾ ਸਮਾਨ ਨਸ਼ਟ ਕਰਵਾਇਆ ਗਿਆ। ਕੁਝ ਸਮਾਨ ਉੱਪਰ ਮੈਨੂਫੈਕਚਰਿੰਗ ਡੇਟ ਅਤੇ ਐਕਸਪਾਇਰੀ ਡੇਟ ਨਾ ਹੋਣ ਕਰਕੇ ਉਸ ਨੂੰ ਵੀ ਨਸ਼ਟ ਕਰਵਾਇਆ ਗਿਆ ਤੇ ਨਾਲ ਨਾਲ ਹੀ ਛੋਲੇ ਭਟੂਰੇ, ਨਾਨ ਛੋਲੇ ਦੀਆਂ ਦੁਕਾਨਾਂ ਤੇ ਖੁੱਲ੍ਹਾ ਪਿਆ ਸਮਾਨ ਤੇ ਇੱਕ ਦੁਕਾਨ ਤੋਂ ਖਰਾਬ ਉਬਾਲੇ ਹੋਏ ਆਲੂ, ਗੁੰਨਿਆ ਹੋਇਆ ਆਟਾ, ਗੰਦੇ ਕੱਪੜੇ ਵਿੱਚ ਲਪੇਟਿਆ, ਭਾਂਡੇ ਧੋਣ ਵਾਲੀ ਜਗ੍ਹਾ ਗੰਦੀ ਤੇ ਬਦਬੂਦਾਰ ਅਤੇ ਦੁਕਾਨਾਂ ਤੇ ਕੰਮ ਕਰਨ ਵਾਲੇ ਕਰਮਚਾਰੀਆਂ ਨੇ ਨੋ ਗੰਦੇ ਹੱਥ ਤੇ ਸਿਰ ਉੱਪਰ ਟੋਪੀ ਨਾ ਹੋਣ ਕਾਰਨ ਸਖਤ ਚੇਤਾਵਨੀ ਦਿੱਤੀ, ਜੇ ਅੱਗੇ ਤੋਂ ਵੀ ਦੁਕਾਨਦਾਰ ਵੱਲੋਂ ਇਸ ਤਰ੍ਹਾਂ ਦੀ ਗਲਤੀ ਕੀਤੀ ਜਾਵੇਗੀ ਤਾਂ ਉਸ ਤੇ ਸਖਤ ਕਾਰਵਾਈ ਹੋਵੇਗੀ।
ਜੀ, ਅਸੀਂ ਇੱਥੇ ਮਾਨਯੋਗ ਐਸਐਮਓ ਸਾਹਿਬ ਦੇ ਹੁਕਮਾਂ ਦੇ ਨਾਲ ਚੈਕਿੰਗ ਕੀਤੀ ਹੈ। ਅੱਜ ਇੱਕ ਬੇਕਰੀ ਦੀ ਚੈਕਿੰਗ ਕੀਤੀ ਹੈ ਤੇ ਇੱਕ ਜਿਹੜਾ ਇੱਥੇ ਨਾਲ ਓਪਨ ਸਟਾਲ ਲੱਗਾ ਹੋਇਆ ਛੋ- ਆਪਣੇ ਛੋਲੇ ਭਟੂਰੇ ਦਾ, ਉਹਦੀ ਚੈਕਿੰਗ ਕੀਤੀ ਹੈ। ਬੇਕਰੀ ਵਿੱਚ ਅਸੀਂ ਇਹ ਪਾਇਆ ਕਿ ਜਿਹੜਾ ਉੱਥੇ ਸਮਾਨ ਹੈ, ਉਹਦੇ ਤੇ ਕੋਈ ਮੈਨੂਫੈਕਚਰਿੰਗ ਜਾਂ ਐਕਸਪਾਇਰੀ ਡੇਟ ਨਹੀਂ ਲੱਗੀ ਹੋਈ, ਜਿਹਦੇ ਨਾਲ ਇਹ ਪਤਾ ਨਹੀਂ ਲੱਗ ਸਕਦਾ ਕਿ ਇਹ ਚੀਜ਼ ਕਦੋਂ ਬਣੀ ਹੈ ਤੇ ਕਿੰਨੇ ਸਮੇਂ ਤੱਕ ਇਸਤੇਮਾਲ ਕੀਤੀ ਜਾ ਸਕਦੀ ਹੈ। ਤੇ ਜਿਹੜਾ ਉੱਥੇ ਲੜਕਾ ਉਹ ਵੇਚ ਰਿਹਾ ਸੀਗਾ, ਜਿਹੜਾ ਸ਼ਾਪ ਤੇ ਬੈਠਾ ਹੁੰਦਾ ਆ, ਉਹਦੇ ਕੋਈ ਹੈੱਡ ਕਵਰ, ਹੈਂਡ ਕਵਰ ਕੋਈ ਨਹੀਂ ਪਾਇਆ ਗਿਆ, ਉਹਦੀ ਪਰਸਨਲ ਹਾਈਜੀਨ ਵੀ ਪੂਰ ਪਾਈ ਗਈ। ਤੇ ਉਸ ਦ- ਦੁਕਾਨ ਦੇ ਉੱਤੇ ਨਾ ਕੋਈ ਵਾਸ਼ਿੰਗ ਹੈਂਡ ਵਾਸ਼ਿੰਗ ਏਰੀਆ ਸੀਗਾ, ਨਾ ਹੀ ਕੋਈ ਯੂਰੀਨਲ ਸੀਗਾ ਤੇ ਜਿਹੜਾ ਕਿਚਨ ਏਰੀਆ ਸੀ, ਉਹ ਵੀ ਬਹੁਤ ਪੈਥੈਟਿਕ ਕੰਡੀਸ਼ਨ 'ਚ ਪਾਇਆ ਗਿਆ, ਸਾਫ਼ ਸਫਾਈ ਨਹੀਂ ਸੀ, ਅਨਹਾਈਜੀਨਿਕ ਸੀਗਾ। ਉਹਨਾਂ ਨੂੰ ਉਸ ਬਾਰੇ ਸਖਤ ਹਦਾਇਤ ਕੀਤੀ ਗਈ ਹੈ ਕਿ ਇਹ ਜਿਹੜੇ ਕੱਪ ਕੇਕ ਅਸੀਂ ਲੈ ਦੇਖੇ ਸੀ, ਜਿਹਨਾਂ ਨੂੰ ਉੱਲੀ ਲੱਗੀ ਸੀ, ਉਹ ਸਾਰੇ ਸਟਵਾਏ ਗਏ ਨੇ, ਡਿਸਕਾਰਡ ਕਰਵਾਏ ਗਏ ਨੇ ਤੇ ਉਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਹੈ ਕਿ ਤੁਸੀਂ ਆ ਇਹਦਾ ਅੱਗੇ ਤੋਂ ਇਹਦਾ ਖਿਆਲ ਰੱਖੋ, ਪਰਸਨਲ ਹਾਈਜੀਨ ਦਾ ਖਿਆਲ ਰੱਖੋ ਤੇ ਜਿਹੜਾ ਵੀ ਸਮਾਨ ਤੁਸੀਂ ਅੱਗੇ ਲੋਕਾਂ ਨੂੰ ਦੇ ਰਹੇ ਹੋ, ਉਹ ਬਿਲਕੁਲ ਸਾਫ਼, ਸਵੱਛ ਤੇ ਵਧੀਆ ਬਣਿਆ ਹੋਣਾ ਚਾਹੀਦਾ, ਜਿਹਤੇ ਟਾਈਮ ਲੱਗਿਆ ਹੋਣਾ ਚਾਹੀਦਾ ਵੀ ਕਦੋਂ ਬਣਿਆ ਤੇ ਕਦੋਂ ਤੱਕ ਇਹ ਵੇਚਿਆ ਜਾ ਸਕਦਾ।
ਤੁਸੀਂ ਭਟੂਰੇ ਛੋਲੇ ਵਾਲਿਆਂ ਤੇ ਚੈਕਿੰਗ ਕੀਤੀ, ਉੱਥੇ ਤੁਹਾਨੂੰ ਕੀ ਮਿਲਿਆ?
ਇਹ ਭਟੂਰੇ ਛੋਲਿਆਂ ਵਾਲਿਆਂ ਨੂੰ ਅਸੀਂ ਆ ਕੇ ਦੇਖਿਆ ਕਿ ਇਹਨਾਂ ਨੇ ਓਪਨ ਦੇ ਵਿੱਚ ਲਗਾਏ ਹੋਏ ਨੇ ਆਪਣਾ ਅਹ, ਜਿਹੜਾ ਸ਼ੈੱਡ ਲਗਾਇਆ ਹੋਇਆ, ਅੰਦਰ ਉਹਦੇ ਕੰਮ ਕਰ ਰਹੇ ਨੇ। ਇੱਥੇ ਵੀ ਹਾਲਤ ਮੈਨੂੰ ਬਹੁਤ ਬੁਰੀ ਲੱਗੀ ਹੈ, ਸਾਫ਼ ਸਫਾਈ ਦਾ ਕੋਈ ਖਿਆਲ ਨਹੀਂ ਹੈ ਜੀ। ਜਿਹੜੇ ਇੱਥੇ ਪੰਜ ਤੋਂ ਸੱਤ ਲੋਕ ਕੰਮ ਕਰ ਰਹੇ ਨੇ, ਉਹਨਾਂ ਨੇ ਕੋਈ ਹੈੱਡ ਕਵਰ ਨਹੀਂ ਪਾਇਆ ਤੇ ਨਾ ਹੀ ਉਹਨਾਂ ਦੀ ਹੈਂਡ ਹਾਈਜੀਨ, ਪਰਸਨਲ ਹਾਈਜੀਨ ਵੀ ਪੂਰ ਪਾਈ ਗਈ ਹੈ। ਜਿਹੜਾ ਵਾਸ਼ਿੰਗ ਏਰੀਆ ਆ, ਉਹਦਾ ਕੋਈ ਪ੍ਰੋਪਰ ਅਰੇਂਜਮੈਂਟ ਨਹੀਂ ਹੈਗਾ। ਜਿਹੜੇ ਬਰਤਨ ਯੂਜ਼ ਕੀਤੇ ਜਾਂਦੇ, ਉਹਨਾਂ ਨੂੰ ਵਾਸ਼ਿੰਗ ਕਰਨ, ਵਾਸ਼ ਕਰਨ ਲਈ, ਸਾਫ਼ ਕਰਨ ਲਈ ਕੋਈ ਪ੍ਰੋਪਰ ਪ੍ਰੋਪਰ ਅਰੇਂਜਮੈਂਟ ਨਹੀਂ ਹੈਗੇ। ਕੂੜਾ ਸੁੱਟਣ ਲਈ ਕੋਈ ਸੈਪਰੇਟ ਏਰੀਆ ਨਹੀਂ ਹੈਗਾ ਤੇ ਹੈਂਡ ਵਾਸ਼ ਕਰਨ ਲਈ ਕੋਈ ਏਰੀਆ ਤੇ ਨਹੀਂ ਪਾਇਆ ਗਿਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਅਪੀਲ ਇਹ ਕੀਤੀ ਕਰੀ ਕੀਤੀ ਜਾਊਗੀ ਕਿ ਜੀ ਦੇਖੋ ਜੀ, ਸੇ- ਇਹ ਜਿਹੜੇ ਖਾਣ ਪੀਣ ਦਾ ਸਮਾਨ ਹੁੰਦਾ, ਆਪਾਂ ਖਾਂਦੇ ਆ, ਇਹਦਾ ਸਿੱਧਾ ਅਸਰ ਆਪਣੀ ਸਿਹਤ ਨਾਲ ਹੁੰਦਾ ਹੈ। ਜਿਹਨਾਂ ਬੱਚੇ ਬਹੁਤ ਸ਼ੌਕੀਨ ਹੁੰਦੇ ਆ, ਬੱਚੇ ਵੀ ਇਹ ਚੀਜ਼ਾਂ ਖਾਂਦੇ ਨੇ, ਬਿਮਾਰ ਪੈਂਦੇ ਨੇ, ਜਿਹਦੇ ਨਾਲ ਬਹੁਤ ਟੈਨਸ਼ਨ ਹੋ ਜਾਂਦੀ ਹੈ। ਤੇ ਇਹ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ, ਇਹ ਤੁਸੀਂ ਆਪ ਦੇਖ ਸਕਦੇ ਹੋ ਤੇ ਇਹਨੂੰ ਰਿਪੋਰਟ ਕਰ ਸਕਦੇ ਹੋ। ਤੇ ਇਹਦੇ ਬਾਰੇ ਜੇ ਤੁਹਾਨੂੰ ਲੱਗਿਆ ਕਿ ਸਾਫ਼ ਸਫਾਈ ਨਹੀਂ ਹੈ, ਤੁਸੀਂ ਡਿਮਾਂਡ ਕਰੋ ਕਿ ਚੀਜ਼ ਸਾਨੂੰ ਸਾਫ਼ ਮਿਲੇ, ਤੇ ਇਹ ਚੀਜ਼ਾਂ ਦਾ ਆਪ ਵੀ ਖਿਆਲ ਰੱਖਿਆ ਜਾ ਸਕਦਾ ਆਪਣੇ ਪੇਰੈਂਟਸ ਦੇ ਤੌਰ ਤੇ।